ਨਿਗਮ ਚੋਣਾਂ ਦੇ ਦੌਰਾਨ ਪਟਿਆਲਾ ਦੇ ਵਿੱਚ ਬਣਿਆ ਤਣਾਅਪੂਰਨ ਮਾਹੌਲ। ਉਮੀਦਵਾਰ ਚੜ੍ਹਿਆ ਪੋਲਿੰਗ ਬੂਥ ਦੀ ਛੱਤ ਤੇ, ਆਪਣੇ ਆਪ ਤੇ ਪਾਇਆ ਪੈਟਰੋਲ ਤੇ ਕੀਤੀ ਆਤਮਦਾਹ ਕਰਨ ਦੀ ਕੋਸ਼ਿਸ਼। ਜੀ ਹਾਂ, ਇਸ ਵੇਲੇ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਨੇ ਚੱਲ ਰਹੀਆਂ ਨੇ ਤੇ ਨਾਲ ਹੀ ਨਾਲ ਨਗਰ ਕੌਂਸਲ ਦੀਆਂ ਚੋਣਾਂ ਵੀ ਹੋ ਰਹੀਆਂ ਨੇ। ਇਸ ਦੇ ਦੌਰਾਨ ਹੀ ਪਟਿਆਲਾ ਦੇ ਵਿੱਚ ਜਿਹੜਾ ਕਿ ਮਾਹੌਲ ਤਣਾਅਪੂਰਨ ਬਣ ਗਿਆ ਹੈ। ਇੱਥੇ ਇੱਕ ਉਮੀਦਵਾਰ ਦੇ ਵੱਲੋਂ ਆਪਣੇ ਆਪ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਸਨੇ ਆਪਣੇ ਆਪ ਤੇ ਪੈਟਰੋਲ ਪਾ ਲਿਆ, ਪਰੰਤੂ ਪੁਲਿਸ ਦੇ ਜਵਾਨਾਂ ਨੇ ਇਸ ਅਣਸੁਖਾਵੀ ਘਟਨਾ ਨੂੰ ਹੋਣ ਤੋਂ ਬਚਾ ਲਿਆ ਹੈ। ਦੱਸ ਦਈਏ ਕਿ ਇਹ ਘਟਨਾ ਪਟਿਆਲਾ ਦੇ ਵਾਰਡ ਨੰਬਰ 34 ਤੇ ਵਾਪਰੀ ਹੈ, ਜਿੱਥੇ ਕਿ ਇੱਕ ਭਾਜਪਾ ਦੇ ਉਮੀਦਵਾਰ ਦੇ ਵੱਲੋਂ ਜਿਹੜੀ ਕਿ ਇਹ ਕੋਸ਼ਿਸ਼ ਕੀਤੀ ਗਈ ਸੀ। ਦੱਸ ਦਈਏ, ਭਾਜਪਾ ਦੇ ਉਮੀਦਵਾਰ ਦਾ ਨਾਮ ਸੁਸ਼ੀਲ ਨਈਅਰ ਹੈ, ਜਿਨ੍ਹਾਂ ਨੇ ਇਹ ਦੋਸ਼ ਲਗਾਇਆ ਹੈ ਕਿ ਵਿਰੋਧੀ ਪਾਰਟੀ ਨੇ ਜਿਹੜਾ ਕਿ ਪੋਲਿੰਗ ਬੂਥ ਹੈ ਉਸ ਦੀ ਕੈਪਚਰਿੰਗ ਕੀਤੀ ਹੋਈ ਹੈ, ਉਹਨਾਂ ਦੇ ਵੱਲੋਂ ਇੱਥੇ ਜਾਲੀ ਵੋਟਾਂ ਪਵਾਈਆਂ ਜਾ ਰਹੀਆਂ ਨੇ ਤੇ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਦੇ ਵਿਰੋਧ ਦੇ ਵਿੱਚ ਹੀ ਉਹਨਾਂ ਨੇ ਇਹ ਕਦਮ ਚੁੱਕਿਆ ਹੈ। ਇਸ ਕਰਕੇ ਉਹਨਾਂ ਨੇ ਪੈਟਰੋਲ ਦੇ ਨਾਲ ਭਰੀ ਹੋਈ ਜਿਹੜੀ ਬੋਤਲ ਹੈ ਲਈ ਤੇ ਉਹ ਬੂਥ, ਜਿਹੜਾ ਕਿ ਪੋਲਿੰਗ ਬੂਥ ਹੈ, ਉਸ ਦੀ ਛੱਤ ਦੇ ਉੱਪਰ ਚੜ੍ਹ ਗਏ ਸਨ ਤੇ ਇਹ ਜਿਹੜੀ ਪੈਟਰੋਲ ਦੀ ਬੋਤਲ ਸੀ ਉਹਨਾਂ ਨੇ ਆਪਣੇ ਆਪ ਦੇ ਉੱਪਰ ਡੋਲ੍ਹ ਲਈ ਤੇ ਹੁਣ ਉਹ ਆਤਮਦਾਹ ਕਰਨ ਹੀ ਲੱਗੇ ਸਨ। ਇੰਨੇ ਵਿੱਚ ਹੀ ਜਿਹੜੇ ਕਿ ਪੰਜਾਬ ਪੁਲਿਸ ਦੇ ਜਵਾਨ ਉੱਥੇ ਤਾਇਨਾਤ ਸਨ, ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਨੂੰ ਸਮਝਾਇਆ ਤੇ ਇਹਨਾਂ ਨੂੰ ਪੋਲਿੰਗ ਬੂਥ ਦੀ ਛੱਤ ਤੋਂ ਹੇਠਾਂ ਉਤਾਰਿਆ ਤੇ ਇਹ ਅਣਸੁਖਾਵੀ ਘਟਨਾ ਹੋਣ ਤੋਂ ਬਚਾ ਲਈ। ਤੇ ਨਾਲ ਹੀ ਨਾਲ ਜਦੋਂ ਇਹ ਘਟਨਾ ਵਾਪਰੀ ਤਾਂ ਸਾਰਾ ਮਾਹੌਲ ਜਿਹੜਾ ਸੀ ਉਹ ਤਣਾਅਪੂਰਨ ਹੋ ਗਿਆ। ਜਿਹੜੀ ਕਿ ਵਿਵਸਥਾ ਸੀ ਇੱਕ ਵਾਰ ਤਾਂ ਅਸਤ ਵਿਅਸਤ ਹੋ ਗਈ, ਪਰ ਜਿਹੜੇ ਕਿ ਸੁਰੱਖਿਆ ਜਿਹੜੇ ਕਰਮਚਾਰੀ ਸਨ ਉਹਨਾਂ ਦੇ ਵੱਲੋਂ ਦੁਬਾਰਾ ਫਿਰ ਪੋਲਿੰਗ ਉਸੇ ਤਰ੍ਹਾਂ ਹੀ ਸ਼ੁਰੂ ਕਰਵਾਈ ਗਈ। ਇਸ ਨਾਲ ਹੀ ਇਹ ਵੀ ਦੱਸ ਦਈਏ ਕਿ ਹੋਰ ਵੀ ਥਾਵਾਂ ਤੇ ਜਿੱਥੇ ਕਿ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ, ਉੱਥੇ ਵੀ ਹਲਕੀ ਫੁਲਕੀਆਂ ਜਿਹੜੀਆਂ ਇਹੋ ਜਿਹੀਆਂ ਘਟਨਾ ਸਾਹਮਣੇ ਆਈਆਂ ਨੇ। ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਕਿ ਆਪਸੀ ਲੜਾਈ ਝਗੜੇ ਦੇਖਣ ਨੂੰ ਮਿਲੇ ਨੇ, ਪਰ ਜਿਹੜਾ ਇਹ ਪਟਿਆਲਾ ਦੇ ਵਿੱਚ ਜਿਹੜੀ ਇਹ ਘਟਨਾ ਹੋਣ ਜਾ ਰਹੀ ਸੀ, ਉਸ ਦੇ ਵਿੱਚ ਜਿਹੜੇ ਸੁਰੱਖਿਆ ਕਰਮਚਾਰੀਆਂ ਨੇ ਉਹਨਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਹੈ। ਅਗਰ ਇਹ ਘਟਨਾ ਵਾਪਰ ਜਾਂਦੀ ਤਾਂ ਇਸ ਦੇ ਨਾਲ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਸਕਦਾ ਸੀ। ਇਹਨਾਂ ਸੁਰੱਖਿਆ ਕਰਮਚਾਰੀਆਂ ਦੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਡਿਊਟੀ ਨਿਭਾਈ ਗਈ ਤੇ ਅਣਸੁਖਾਵੀ ਘਟਨਾ ਹੋਣ ਤੋਂ ਬਚਾ ਲਈ ਗਈ। ਅਗਰ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਸੁਸ਼ੀਲ ਨਈਅਰ, ਉਹ ਇਸ ਘਟਨਾ ਨੂੰ ਅੰਜਾਮ ਦੇ ਦਿੰਦੇ ਤਾਂ ਜਿਹੜਾ ਆਸ-ਪਾਸ ਦਾ ਮਾਹੌਲ ਹੈ ਤੇ ਉਂਝ ਵੀ ਵੋਟਾਂ ਨੂੰ ਲੈ ਕੇ ਜਿਹੜਾ ਮਾਹੌਲ ਬਣਦਾ ਉਸ ਦੇ ਵਿਚਕਾਰ ਹੋਰ ਵੀ ਲੋਕਾਂ ਵਿੱਚ ਦਹਿਸ਼ਤ ਫੈਲ ਸਕਦੀ ਸੀ, ਡਰ ਫੈਲ ਸਕਦਾ ਸੀ, ਕਿਉਂਕਿ ਵੋਟਾਂ ਦੇ ਦੌਰਾਨ ਆਤਮਦਾਹ ਕਰਨਾ ਇਹ ਬਹੁਤ ਵੱਡੀ ਅਣਸੁਖਾਵੀ ਘਟਨਾ ਸੀ। ਆਤਮਦਾਹ ਕਰਨਾ ਤਾਂ ਉਂਝ ਹੀ ਬਹੁਤ ਵੱਡੀ ਅਣਸੁਖਾਵੀ ਘਟਨਾ ਹੈ ਤੇ ਅਪਰਾਧ ਹੈ, ਪਰ ਅਗਰ ਇਹ ਵੋਟਾਂ ਦੇ ਦੌਰਾਨ ਅਜਿਹਾ ਹੋ ਜਾਂਦਾ ਤਾਂ ਫਿਰ ਪਹਿਲਾਂ ਦੇ ਨਾਲੋਂ ਵੀ ਜ਼ਿਆਦਾ ਮਾਹੌਲ ਖਰਾਬ ਹੋ ਸਕਦਾ ਸੀ। ਸੋ ਇੱਥੇ ਪੁਲਿਸ ਕਰਮਚਾਰੀਆਂ ਦੇ ਵੱਲੋਂ ਇਹ ਬਹੁਤ ਵੱਡੀ ਜਿਹੜੀ ਕਿ ਜ਼ਿੰਮੇਵਾਰੀ ਨਿਭਾਈ ਗਈ ਹੈ। ਉਹਨਾਂ ਨੇ ਇਹ ਅਣਸੁਖਾਵੀ ਘਟਨਾ ਹੋਣ ਤੋਂ ਰੋਕ ਲਈ ਹੈ ਤੇ ਇੱਥੇ ਜਿਹੜੀ ਪੋਲਿੰਗ ਹੈ ਉਹ ਫਿਰ ਦੁਬਾਰਾ ਤੋਂ ਉਸੇ ਤਰੀਕੇ ਹੀ ਚੱਲ ਰਹੀ ਹੈ।